ਤੀਸਰੀ ਧਿਰ ਵੀ ਆਈ ਜਿਨ੍ਹਾਂ ਨੇ ਲੱਚਰਤਾ ਦੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ। ਉਹਨਾਂ ਨੇ ਸਮਾਜ ਦੇ ਉਹਨਾਂ ਪੱਖਾਂ ਨੂੰ ਉਜਾਗਰ ਕਰਨਾ ਸ਼ੁਰੂ ਕੀਤਾ ਜਿਨ੍ਹਾਂ ਨੂੰ ਆਮ ਤੌਰ ਤੇ ਕੋਈ ਵਿਅਕਤੀ ਪਰਿਵਾਰ ਵਿੱਚ ਬੈਠ ਕੇ ਦੇਖ ਨਹੀਂ ਸਕਦਾ। ਦੋਸਤੋ, ਅੱਜ ਅਸੀਂ ਇੱਕ ਨਵੇਂ ਵਿਸ਼ੇ ਤੇ ਗੱਲ ਕਰਾਂਗੇ ਜਿਸ ਨੂੰ ਅਸੀਂ ਕਹਿ ਸਕਦੇ ਹਾਂ ਰੀਲਾਂ ਵਾਲੇ ਪ੍ਰੋਫੈਸਰ। ਅੱਜ ਸੋਸ਼ਲ ਮੀਡੀਆ ਦਾ ਦੌਰ ਹੈ ਤੇ ਇਹ ਮੰਨਿਆ ਜਾਂਦਾ ਹੈ ਕਿ ਹਰ ਦੂਸਰਾ ਵਿਅਕਤੀ ਕਿਸੇ ਨਾ ਕਿਸੇ ਵੇਲੇ ਰੀਲਾਂ ਦੇਖਣ ਵਿੱਚ, ਰੀਲਾਂ ਦੇ ਵਿੱਚ ਮਸਖਰਾਪਣ ਦੇਖਣ ਵਿੱਚ ਜਾਂ ਰੀਲਾਂ ਦੇਖ ਕੇ ਆਪਣਾ ਵਕਤ ਲੰਘਾਉਣ ਵਿੱਚ ਮਸ਼ਰੂਫ ਰਹਿੰਦਾ ਹੈ। ਜਦੋਂ ਵੀ ਕੋਈ ਨਵੀਂ ਤਕਨਾਲੋਜੀ ਆਉਂਦੀ ਹੈ ਤਾਂ ਉਹ ਕਈ ਕਿਸਮ ਦੀਆਂ ਚੰਗੀਆਂ ਸੰਭਾਵਨਾਵਾਂ ਤੇ ਕਈ ਕਿਸਮ ਦਾ ਗਲਤ ਮਲਤ ਪ੍ਰਚਾਰ ਅਤੇ ਪ੍ਰਸਾਰ ਵੀ ਨਾਲ ਲੈ ਕੇ ਆਉਂਦੀ ਹੈ। ਇਸੇ ਤਰੀਕੇ ਨਾਲ ਜਦੋਂ ਸੋਸ਼ਲ ਮੀਡੀਆ ਸ਼ੁਰੂ ਹੋਇਆ ਤਾਂ ਸੋਸ਼ਲ ਮੀਡੀਆ ਦੇ ਉੱਪਰ ਸ਼ੁਰੂਆਤ ਦੇ ਵਿੱਚ ਗਿਆਨ, ਵਿਗਿਆਨ, ਸਿੱਖਿਆ ਜਾਂ ਸਮਾਜ ਦੀ ਗੱਲ ਕਰਨ ਦੀ ਥਾਂ ਤੇ ਸਮਾਜ ਦਾ ਕੋਝਾਪਣ ਦਰਸਾਉਣ ਵਾਲੀਆਂ ਚੀਜ਼ਾਂ ਲਗਾਤਾਰ ਬੜ੍ਹੋਤਰੀ ਦੇ ਰੂਪ ਦੇ ਵਿੱਚ, ਵਧਵੇਂ ਰੂਪ ਦੇ ਵਿੱਚ, ਉੱਚੀ ਸੁਰ ਦੇ ਵਿੱਚ ਆਪਣਾ ਰੰਗ ਦਿਖਾਉਣ ਲੱਗੀਆਂ ਤੇ ਇਸ ਦੇ ਪੈਰਲਲ ਜਾਂ ਇਹ ਕਿਹਾ ਜਾਵੇ ਸਮਾਨਾਂਤਰ ਰੂਪ ਦੇ ਵਿੱਚ ਉਸ ਕਿਸਮ ਦਾ ਮਟੀਰੀਅਲ ਜੋ ਲੋਕਾਂ ਨੂੰ ਗਿਆਨ, ਸਿੱਖਿਆ ਅਤੇ ਸੇਧ ਦੇਣ ਦੀ ਕੋਸ਼ਿਸ਼ ਕਰੇ, ਜਿਹੜੀ ਰੀਲ ਕਿਸੇ ਵਿਅਕਤੀ ਨੂੰ ਇਹ ਕਹਿਣ ਲਈ ਮਜਬੂਰ ਨਾ ਕਰੇ ਕਿ ਇਹ ਦੇਖਣੀ ਤੁਹਾਡੇ ਲਈ ਲਾਹੇਵੰਦੀ ਨਹੀਂ ਹੈ, ਉਸ ਕਿਸਮ ਦਾ ਵਿਸ਼ਾ ਜਿਹੜਾ ਉਹ ਆਮ ਤੌਰ ਤੇ ਸੋਸ਼ਲ ਮੀਡੀਆ ਤੇ ਦੇਖਣ ਨੂੰ ਬਹੁਤ ਘੱਟ ਮਿਲਿਆ। ਤੇ ਅੱਜ ਆਪਾਂ ਗੱਲ ਕਰਾਂਗੇ ਰੀਲਾਂ ਵਾਲੇ ਪ੍ਰੋਫੈਸਰਾਂ ਦੀ। Punjabi University Patiala ਦੇ ਸਾਰੇ ਦੇ ਸਾਰੇ ਰਿਟਾਇਰਡ ਪ੍ਰੋਫੈਸਰਾਂ ਦੀ ਮੈਂ ਗੱਲ ਕਰਨੀ ਚਾਹੂੰਗਾ, ਜਿਨ੍ਹਾਂ ਨੇ ਆਪਣੀ ਰਿਟਾਇਰਮੈਂਟ ਤੋਂ ਬਾਅਦ ਜੋ ਉਹਨਾਂ ਦਾ ਮੁੱਖ ਉਦੇਸ਼ ਸੀ ਯੂਨੀਵਰਸਿਟੀ ਦੇ ਵਿੱਚ ਸਿੱਖਿਆ ਦੇਣਾ, ਸਮਾਜ ਦੇ ਵੱਖ-ਵੱਖ ਪੱਖਾਂ ਦੇ ਉੱਪਰ ਆਪਣੀ ਆਲੋਚਨਾਤਮਕ ਟਿੱਪਣੀ ਦੇਣੀ, ਨੈਤਿਕ ਕਦਰਾਂ ਕੀਮਤਾਂ ਦੀ ਗੱਲ ਕਰਨੀ, ਸਮਾਜ ਦੇ ਵਿਹਾਰ ਅਤੇ ਪਰਿਵਾਰ ਦੀ ਗੱਲ ਕਰਨੀ, ਸਿਹਤ ਦੀ ਗੱਲ ਕਰਨੀ, ਨਸ਼ਿਆਂ ਦੀ ਗੱਲ ਕਰਨੀ, ਸ਼ਾਇਦ ਕੋਈ ਐਸਾ ਵਿਸ਼ਾ ਹੋਵੇ ਜਿਸ ਤੇ ਉਹ ਚਰਚਾ ਨਾ ਕਰਦੇ ਹੋਣ। ਆਪਾਂ ਅੱਜ ਉਹਨਾਂ ਦੀ ਗੱਲ ਕਰਾਂਗੇ। ਉਹਨਾਂ ਵਿੱਚ ਸਭ ਤੋਂ ਉੱਪਰ ਨਾਮ ਡਾਕਟਰ Narendra Singh Kapoor ਦਾ ਆਉਂਦਾ ਹੈ, ਫਿਰ doctor Harpal Singh Pannu, doctor Balwinder Kaur Brar, doctor Rajendr pal Singh Brar, doctor Harvinder Singh Bhatti, doctor Harjinder pal Singh Walia. ਇਹ ਕੁਛ ਚੁਣਿੰਦਾ ਉਹ ਨਾਮ ਹੈ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਕਿ ਜਿਹੜੀਆਂ ਪੰਜਾਬ ਦੇ ਵਿੱਚ ਬਣਨ ਵਾਲੀਆਂ, Punjabi ਭਾਸ਼ਾ ਦੇ ਵਿੱਚ ਬਣਨ ਵਾਲੀਆਂ ਰੀਲਾਂ, ਉਹਨਾਂ ਨੂੰ ਸਿਰਫ ਮੇਜਰ ਜਿਹੜਾ ਆਪਣਾ ਨੀਟੂ ਸ਼ਟਰਾਂ ਵਾਲਾ ਹੈ ਜਾਂ ਇਸ ਕਿਸਮ ਦੇ ਵਿਅਕਤੀ ਹੋਰ ਹੈ ਜਿਹੜੇ ਕੋਈ ਚੀਮਾ ਜਾਂ ਜਿਹੜਾ ਇਸ ਕਿਸਮ ਦੇ ਮਸਖਰੇ ਕਿਸਮ ਦੇ ਕਰੈਕਟਰਾਂ ਤੱਕ ਸੀਮਤ ਨਾ ਕੀਤਾ ਜਾਵੇ, ਨਾ ਹੀ ਟ੍ਰੈਫਿਕ ਨੂੰ ਰੋਕ ਕੇ ਖਾਸ ਕਿਸਮ ਦੀਆਂ ਜਿਹੜੀਆਂ ਲੜਕੀਆਂ ਉੱਥੇ ਰੀਲ ਬਣਾ ਕੇ ਭੱਦਾਪਣ ਪ੍ਰਦਰਸ਼ਿਤ ਕਰਦੀਆਂ, ਇਸ ਨੂੰ ਉਸ ਤੱਕ ਸੀਮਤ ਨਾ ਕੀਤਾ ਜਾਵੇ, ਨਾ ਹੀ ਇਸ ਨੂੰ ਅਸ਼ਲੀਲ ਟਿੱਪਣੀਆਂ ਇੱਕ ਦੂਸਰੇ ਦੇ ਸਮਾਜ ਦੇ ਵਿੱਚ ਪੱਤ ਉਛਾਲਣ ਵਾਲੇ ਤੌਰ ਤੱਕ ਸੀਮਤ ਨਾ ਕੀਤਾ ਜਾਵੇ, ਬਲਕਿ ਇਹਦਾ ਕਿਤੇ ਨਾ ਕਿਤੇ ਉਹ ਪੱਖ ਵੀ ਉਜਾਗਰ ਕੀਤਾ ਜਾਵੇ ਜਿਸ ਦੇ ਨਾਲ ਸਮਾਜ ਨੂੰ ਕੁਝ ਨਾ ਕੁਝ ਸਿੱਖਿਆ, ਸੇਧ, ਵਿਚਾਰ ਤੇ ਗਿਆਨ ਦਿੱਤਾ ਜਾ ਸਕੇ। ਮੈਨੂੰ ਲੱਗਦਾ ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ, ਕਿਉਂਕਿ ਜਦੋਂ ਅਸੀਂ ਕਿਸੇ ਤਕਨਾਲੋਜੀ, ਨਵੀਂ ਤਕਨਾਲੋਜੀ ਨੂੰ ਲੈ ਕੇ ਆਉਣੇ ਆ ਤਾਂ ਉਹ ਦੋ ਧਾਰੀ ਤਲਵਾਰ ਹੁੰਦੀ ਹੈ। ਇੱਕ ਪਾਸੇ ਉਹ ਟੈਕਨੋਲੋਜੀ ਸਮਾਜ ਨੂੰ ਅੱਗੇ ਲਿਜਾਣ ਦੀ ਗੱਲ ਕਰਦੀ ਹੈ, ਸਮਾਜ ਨੂੰ ਬਿਹਤਰ ਬਣਾਉਣ ਦੀ ਗੱਲ ਕਰਦੀ ਹੈ ਅਤੇ ਦੂਸਰੇ ਪਾਸੇ ਜੇ ਉਸ ਨੂੰ ਬੇਬਾਕ ਖੁੱਲ੍ਹ ਦੇ ਦਿੱਤੀ ਜਾਵੇ ਤਾਂ ਉਹ ਕਈ ਵਾਰ ਉਸ ਖੁੱਲ੍ਹ ਦਾ ਨਜਾਇਜ਼ ਫਾਇਦਾ ਉਠਾਉਣ ਵੇਲੇ ਨਾ ਸਮਾਜ ਦੀ ਨੈਤਿਕਤਾ ਦਾ ਖਿਆਲ ਰੱਖਦੀ ਹੈ, ਬਲਕਿ ਬਹੁਤ ਸਾਰੇ ਪੱਖਾਂ ਨੂੰ ਨਗੇਜ ਅਤੇ ਹੋਰ ਬਹੁਤ ਕਿਸਮ ਦੇ ਫੂਹੜਪਨ ਵੱਲ ਧਕੇਲ ਦਿੰਦੀ ਹੈ। ਤਾਂ ਕੀ ਹੋਇਆ ਕਿ ਜਦੋਂ ਰੀਲਾਂ ਦਾ ਦੌਰ ਆਇਆ, ਇਸ ਦੇ ਵਿੱਚ ਦੋ ਕਿਸਮ ਦੀਆਂ ਚੀਜ਼ਾਂ ਉੱਭਰ ਕੇ ਸਾਹਮਣੇ ਆਉਣ ਲੱਗੀਆਂ। ਪਹਿਲੀ, ਵੱਡੇ ਪੱਧਰ ਤੇ ਸਾਧਾਂ ਅਤੇ ਸੰਤਾਂ ਨੇ ਆਪਣੀ ਵਿਆਖਿਆ ਅਤੇ ਆਪਣੀਆਂ ਰੀਲਾਂ ਰਾਹੀਂ ਲੋਕਾਂ ਨੂੰ ਆਪਣੇ ਵੱਲ ਖਿੱਚਣਾ ਸ਼ੁਰੂ ਕੀਤਾ। ਉਹਨਾਂ ਦਾ ਪ੍ਰਚਾਰ ਪ੍ਰਸਾਰ ਅਤੇ ਟੋਟਕੇ ਬਹੁਤ ਮਸ਼ਹੂਰ ਹੋਏ। ਉਹਨਾਂ ਦੇ ਟੋਟਕੇ ਕੱਟ-ਕੱਟ ਕੇ ਸ਼ਰਧਾਲੂਆਂ ਤੱਕ ਭੇਜੇ ਗਏ ਤੇ ਇਸ ਦੇ ਨਾਲ ਇੱਕ ਦੂਸਰੀ ਧਿਰ ਵੀ ਸਾਹਮਣੇ ਆਈ, ਜਿਨ੍ਹਾਂ ਨੇ ਮਸਖਰੇਪਣ ਅਤੇ ਛੋਟੀਆਂ-ਛੋਟੀਆਂ ਉਹ ਚੀਜ਼ਾਂ ਜਿਨ੍ਹਾਂ ਦਾ ਕੋਈ ਉਸਾਰੂ ਰੋਲ ਨਹੀਂ ਹੁੰਦਾ, ਉਹਨਾਂ ਨੂੰ ਪ੍ਰਸਾਰਨਾ ਸ਼ੁਰੂ ਕੀਤਾ। ਤੇ ਇੱਕ ਤੀਸਰੀ ਧਿਰ ਵੀ ਆਈ ਜਿਨ੍ਹਾਂ ਨੇ ਲੱਚਰਤਾ ਦੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ। ਉਹਨਾਂ ਨੇ ਸਮਾਜ ਦੇ ਉਹਨਾਂ ਪੱਖਾਂ ਨੂੰ ਉਜਾਗਰ ਕਰਨਾ ਸ਼ੁਰੂ ਕੀਤਾ ਜਿਨ੍ਹਾਂ ਨੂੰ ਆਮ ਤੌਰ ਤੇ ਕੋਈ ਵਿਅਕਤੀ ਪਰਿਵਾਰ ਵਿੱਚ ਬੈਠ ਕੇ ਦੇਖ ਨਹੀਂ ਸਕਦਾ। ਇਸ ਸਾਰੇ ਲਈ Punjabi ਯੂਨੀਵਰਸਿਟੀ ਦੇ ਰਿਟਾਇਰਡ ਪ੍ਰੋਫੈਸਰਾਂ ਦਾ ਉੱਦਮ ਮੇਰਾ ਖਿਆਲ ਹੈ ਕਿ ਸ਼ਲਾਘਾ ਦੀ ਮੰਗ ਕਰਦਾ ਹੈ, ਕਿਉਂਕਿ ਤਕਰੀਬਨ ਸਾਰੇ ਰਿਟਾਇਰਡ ਹੋ ਚੁੱਕੇ ਪ੍ਰੋਫੈਸਰ ਉਹ ਆਪਣੀ ਕਮਿਟਮੈਂਟ ਕਰਨ ਸਮਾਜ ਨੂੰ ਸੇਧ ਦੇਣ ਲਈ ਨੈਤਿਕ ਕਦਰਾਂ ਕੀਮਤਾਂ, ਸਾਹਿਤ ਜਾਂ ਹੋਰ ਉਹ ਵਿਸ਼ੇ ਜਿਹੜੇ ਰਾਜਨੀਤਿਕ ਤੌਰ ਤੇ ਜਾਂ ਸਮਾਜਿਕ ਤੌਰ ਤੇ ਵਧੇਰੇ ਧਿਆਨ ਦੀ ਮੰਗ ਕਰਦੇ ਹੈ, ਉਹਨਾਂ ਦੇ ਉੱਪਰ ਆਪਣੀ ਟਿੱਪਣੀ ਸ਼ੁਰੂ ਕਰਕੇ ਇਸ ਨੂੰ ਇੱਕ ਨਿਵੇਕਲੀ ਸੇਧ ਦੇਣ ਦੀ ਕੋਸ਼ਿਸ਼ ਕੀਤੀ। ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਜਦੋਂ ਅਖਬਾਰ ਸ਼ੁਰੂ ਹੋਇਆ ਸੀ ਤਾਂ ਉਸ ਦਾ ਇੱਕ ਪ੍ਰਮੁੱਖ ਕਾਰਜ ਇਹ ਸੀ ਕਿ ਉਹ ਕਿਸੇ ਖਾਸ ਵਿਚਾਰ ਨੂੰ, ਵਿਚਾਰਧਾਰਾ ਨੂੰ ਜਾਂ ਸਮਾਜ ਦੇ ਉਸ ਪੱਖ ਨੂੰ ਸਾਹਮਣੇ ਲੈ ਕੇ ਆਵੇ ਜਿਹੜਾ ਸਮਾਜ ਨੂੰ ਸੁਧਾਰਨ ਦੀ ਗੱਲ ਕਰਦਾ ਹੈ। ਤੇ ਹੁਣ ਜਦੋਂ ਸੋਸ਼ਲ ਮੀਡੀਆ ਦੇ ਉੱਪਰ ਅਸੀਂ ਦੇਖਦੇ ਹਾਂ ਤਾਂ ਘੁੱਪ ਹਨੇਰੇ ਵਿੱਚ ਇਹ ਕੁਝ ਪ੍ਰੋਫੈਸਰ ਜਿਨ੍ਹਾਂ ਦਾ ਮੈਂ ਨਾਮ ਲਿਆ, ਇਹਨਾਂ ਨੇ ਸਮਾਜ ਦੇ ਰਾਜਨੀਤਿਕ ਪੱਖ ਬਾਰੇ, ਸਮਾਜ ਦੇ ਵਿੱਚ ਹੋ ਰਹੀ ਕੁਨੀਤੀ ਅਤੇ ਬਦਨੀਤੀ ਬਾਰੇ, ਇਹਨਾਂ ਸਾਰੇ ਪੱਖਾਂ ਨੂੰ ਉਜਾਗਰ ਕਰਨ ਦੀ ਕੋਸ਼ਿਸ਼ ਕੀਤੀ। ਤੇ ਨਾਲ ਹੀ ਨਾਲ ਇਹ ਵੀ ਆਪਣੇ ਆਪ ਦੇ ਵਿੱਚ ਮਾਣ ਵਾਲੀ ਗੱਲ ਹੈ ਕਿ ਇਹਨਾਂ ਸਾਰੇ ਲੋਕਾਂ ਨੂੰ ਵੱਡੀ ਪੱਧਰ ਤੇ ਦੇਖਿਆ ਅਤੇ ਸੁਣਿਆ ਵੀ ਜਾਂਦਾ ਹੈ। ਡਾਕਟਰ ਨਰਿੰਦਰ ਕਪੂਰ ਦਾ ਸ਼ਾਇਦ ਹੀ ਕੋਈ Punjabi ਹੋਵੇ ਜਿਹੜਾ ਨਾਮ ਨਾ ਜਾਣਦਾ ਹੋਵੇ। ਇਸ ਪ੍ਰਕਾਰ ਹੀ ਧਾਰਮਿਕ ਹਲਕਿਆਂ ਦੇ ਵਿੱਚ ਪ੍ਰੋਫੈਸਰ Harpal Singh Pannu ਦੀ ਸਾਖੀਨੁਮਾ ਵਿਧੀ, ਜਿਸ ਤਰੀਕੇ ਨਾਲ ਉਹ ਆਪਣੀ ਗੱਲ ਪੇਸ਼ ਕਰਦੇ ਹੈ, ਉਹ ਅੱਜ ਲੋਕਾਂ ਦੇ ਵਿੱਚ ਖਾਸ ਕਰਕੇ ਉਹ ਵਿਅਕਤੀ ਜਿਹੜੇ ਇਸ ਕਿਸਮ ਦੀ ਧਾਰਾ ਨਾਲ ਜੁੜੇ ਹੋਏ ਹੈ, ਉਹਨਾਂ ਨੂੰ ਉਹ ਬਹੁਤ ਅਪੀਲ ਕਰਦੀ ਹੈ। ਕੈਨੇਡਾ ਤੋਂ ਡਾਕਟਰ Balvinder Kaur Brar ਹੋਣਾਂ ਦੀਆਂ ਸਮਾਜ ਬਾਰੇ, ਇਸਤਰੀਆਂ ਬਾਰੇ, ਨੈਤਿਕਤਾ ਬਾਰੇ, ਪਰਿਵਾਰ ਬਾਰੇ ਟਿੱਪਣੀਆਂ, ਮੈਨੂੰ ਇਹ ਲੱਗਦਾ ਕਿ ਉਹ ਆਪਣੇ ਆਪ ਦੇ ਵਿੱਚ ਰੀਲਾਂ ਬਣਾਉਣ ਦੇ ਵਿੱਚ, ਇਸ ਦੇ ਉਸਾਰੂ ਪੱਖ ਨੂੰ ਅੱਗੇ ਲਿਜਾਣ ਦੇ ਵਿੱਚ ਇੱਕ ਹਾਸਲ ਹੈ। ਇਸੇ ਪ੍ਰਕਾਰ ਪੰਜਾਬ ਦੀ ਰਾਜਨੀਤੀ ਅਤੇ ਸਮਾਜ ਦੇ ਉੱਪਰ ਪ੍ਰੋਫੈਸਰ Harvinder Singh Bhatti ਦੀਆਂ ਲਗਾਤਾਰ ਟਿੱਪਣੀਆਂ, ਸਮਾਜ ਦੇ ਉਹਨਾਂ ਪੱਖਾਂ ਨੂੰ ਲੱਛੇਦਾਰ ਸ਼ੈਲੀ ਵਿੱਚ ਉਜਾਗਰ ਕਰਨ ਦੀ ਕੋਸ਼ਿਸ਼, ਜਿਨ੍ਹਾਂ ਨੂੰ ਆਮ ਤੌਰ ਤੇ ਸਧਾਰਨ ਲੋਕ ਮਸਖਰੇਪਣ ਵਾਲੀਆਂ ਰੀਲਾਂ ਬਣਾਉਣ ਵਾਲੇ ਇੱਕ ਪਾਸੇ ਰੱਖ ਦਿੰਦੇ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਯੋਗਦਾਨ ਕਿਹਾ ਜਾ ਸਕਦਾ ਹੈ। ਡਾਕਟਰ Rajendr pal Singh Brar ਲਗਾਤਾਰ ਕੋਸ਼ਿਸ਼ ਕਰ ਰਹੇ ਹੈ ਕਿ ਉਹ ਪੁਸਤਕਾਂ ਦਾ ਰਿਵਿਊ ਕਰਨ ਤੇ ਸਾਹਿਤ ਅਤੇ ਸਮਾਜ ਨੂੰ ਆਪਸ ਵਿੱਚ ਜੋੜਨ ਦੀ ਕੋਸ਼ਿਸ਼ ਕਰਨ। ਇਹ ਇੱਕ ਆਪਣੇ ਆਪ ਦੇ ਵਿੱਚ ਰੀਲਾਂ ਸੋਸ਼ਲ ਮੀਡੀਆ ਦਾ ਉਸਾਰੂ ਕਦਮ ਆਖਿਆ ਜਾ ਸਕਦਾ ਹੈ। ਪੰਜਾਬ ਦੀਆਂ ਹਰ ਰੋਜ਼ ਦੀਆਂ ਰਾਜਨੀਤਿਕ ਘਟਨਾਵਾਂ, ਵਿਸ਼ੇਸ਼ ਤੌਰ ਤੇ ਅਕਾਲੀ ਤੇ ਸਿੱਖ ਸਿਆਸਤ, ਪੰਜਾਬ ਦੇ ਵਿੱਚ ਵਾਪਰ ਰਹੇ ਉਹ ਪੱਖ ਜਿਨ੍ਹਾਂ ਨੂੰ ਕਈ ਵਾਰ ਸੋਸ਼ਲ ਮੀਡੀਆ ਅੱਖੋਂ ਪਰੋਖੇ ਕਰ ਦਿੰਦਾ ਹੈ ਜਾਂ ਬਹੁਤ ਸਾਰੇ ਅਧਪੜ੍ਹ ਕਿਸਮ ਦੇ ਪੱਤਰਕਾਰ ਉਸ ਦੇ ਅਰਥਾਂ ਦਾ ਅਨਰਥ ਕਰ ਦਿੰਦੇ ਹੈ, ਉਹਨਾਂ ਨੂੰ ਸਹੀ ਦ੍ਰਿਸ਼ਟੀ ਤੋਂ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਹੋਏ ਡਾਕਟਰ Harjinder pal Singh Walia ਦਾ ਆਪਣਾ ਵੱਖਰਾ ਸਥਾਨ ਹੈ। ਇਸ ਤਰੀਕੇ ਨਾਲ ਅਸੀਂ ਇਹ ਮਾਣ ਨਾਲ ਕਹਿ ਸਕਦੇ ਹਾਂ ਕਿ ਜਿਹੜੇ Punjabi University Patiala ਦੇ ਰੀਲਾਂ ਵਾਲੇ ਪ੍ਰੋਫੈਸਰ ਹੈ, ਉਹਨਾਂ ਨੇ ਇੱਕ ਨਵੀਂ ਕਿਸਮ ਦੀ ਦਰਜੇਬੰਦੀ, ਨਵੀਂ ਕਿਸਮ ਦਾ ਬਿਰਤਾਂਤ ਤੇ ਨਵੀਂ ਕਿਸਮ ਦੀ ਉਸਾਰੂ ਸੋਚ ਨੂੰ ਸਾਹਮਣੇ ਲੈ ਕੇ ਆਂਦਾ ਹੈ। ਇਸ ਤੋਂ ਇਹੀ ਕਿਹਾ ਜਾ ਸਕਦਾ ਹੈ ਕਿ ਸੋਸ਼ਲ ਮੀਡੀਆ ਨੂੰ ਨੈਗੇਟਿਵ ਜਾਂ ਗੈਰ ਉਸਾਰੂ ਜਾਂ ਗਲਤ ਪੱਖ ਤੋਂ ਦੇਖਣ ਅਤੇ ਸੋਚਣ ਵਾਲੇ ਵਿਅਕਤੀਆਂ ਨੂੰ ਇੱਕ ਵਾਰ ਜ਼ਰੂਰ ਨਜ਼ਰਸਾਨੀ ਕਰਨੀ ਚਾਹੀਦੀ ਹੈ ਕਿ ਸੋਸ਼ਲ ਮੀਡੀਆ ਦਾ ਇੱਕ ਉਸਾਰੂ ਪੱਖ ਇਹ ਵੀ ਹੈ ਜਿਸ ਨੂੰ Punjabi ਯੂਨੀਵਰਸਿਟੀ ਦੇ ਇਹਨਾਂ ਪ੍ਰੋਫੈਸਰਾਂ ਨੇ ਅੱਗੇ ਲਿਜਾਣ ਦੀ ਕੋਸ਼ਿਸ਼ ਕੀਤੀ ਤੇ ਜਿਨ੍ਹਾਂ ਤੇ ਸਾਨੂੰ ਅਤੇ Punjabi ਯੂਨੀਵਰਸਿਟੀ ਦੇ ਸਾਰੇ ਵਿਅਕਤੀਆਂ ਨੂੰ ਮਾਣ ਹੋਣਾ ਚਾਹੀਦਾ ਹੈ। ਧੰਨਵਾਦ।